ਰਜਿੰਦਰਾ ਕਾਲਜ ਜਿੱਥੇ ਗਿਣਤੀ ਹੋ ਰਹੀ ਸੀ, ਉੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਦੋਨੇ ਜ਼ਿਲ੍ਹਾ ਪ੍ਰੀਸ਼ਦ ਜੇਤੂ ਰਹੇ ਆ, ਗੁਰਸ਼ਰਨ ਸਿੰਘ ਬਰਾੜ ਤੇ।
ਜਿਵੇਂ ਮਰਜ਼ੀ ਆ, ਉੱਥੇ ਫੜੋ ਪਰਲੇ ਪਾਸੇ।
ਧੰਨ ਧੰਨ ਬਾਬਾ ਫਰੀਦ ਜੀ ਦਾ ਧੰਨਵਾਦ, ਸੱਚੇ ਪਾਤਸ਼ਾਹ ਮਾਲਕਾ, ਤੇਰਾ ਆਸਰਾ ਸਾਰੇ ਲੀਡਰਾਂ ਜੋਰ ਲਾ ਕੇ ਜਿੱਤ ਕੇ।
ਗੁਰਸ਼ਰਨ ਬਰਾੜ ਜਿੰਦਾਬਾਦ।
ਸਭ ਤੋਂ ਪਹਿਲਾਂ ਤਾਂ ਮੈਂ ਸ਼ੁਕਰਗੁਜ਼ਾਰ ਹਾਂ ਪ੍ਰਮਾਤਮਾ ਦਾ ਤੇ ਫਿਰ ਉਹਨਾਂ ਸਾਥੀ ਸੱਜਣਾ ਦਾ ਜਿਹੜੇ ਮੇਰੇ ਨਾਲ ਡਟ ਕੇ, ਜਿਨ੍ਹਾਂ ਨੇ ਸਾਥ ਦਿੱਤਾ, ਤੇ ਬਹੁਤ ਸੋਹਣਾ ਇਲੈਕਸ਼ਨ ਗਿਆ, ਬਹੁਤ ਵਧੀਆ ਕੰਪੇਨ ਸੀਗੀ, ਨਿੱਜੀ ਦੁਸ਼ਮਣਬਾਜ਼ੀ ਤੋਂ ਦੂਰ ਰਹਿ ਕੇ ਇਲੈਕਸ਼ਨ ਲੜਿਆ ਗਿਆ ਸੀਗਾ ਤੇ ਵਧੀਆ ਅ, ਸਾਰਿਆਂ ਨੇ ਫਾਈਟ ਦਿੱਤੀ ਹੈ ਤੇ ਬਹੁਤ ਵਧੀਆ ਸੀਗਾ।
ਗੁਰਕਮਲ ਜੀ, ਤੁਸੀਂ ਕਾਫੀ ਜਦੋਜਹਿਦ ਰਹੀ ਹੈ।
ਸਭ ਤੋਂ ਪਹਿਲੋਂ ਮੈਂ ਮੁਬਾਰਕਾਂ ਦੇਣਾ ਆਪਣੇ ਛੋਟੇ ਵੀਰ ਗੁਰਸ਼ਰਨ ਨੂੰ, ਉਹ ਇੱਕ ਸੌ ਚਾਲੀ ਇਕਤਾਲੀ ਵੋਟਾਂ ਤੇ ਜੇਤੂ ਰਿਹਾ, ਉਹਨੂੰ ਮੁਬਾਰਕਾਂ ਬਹੁਤ ਬਹੁਤ। ਤੇ ਬਾਕੀ ਮੈਂ ਸਾਰੀ ਇਲਾਕੇ ਦੀ ਸੰਗਤ ਦਾ ਧੰਨਵਾਦ ਕਰਦਾ, ਬਹੁਤ ਟਫ ਮੁਕਾਬਲਾ ਰਿਹਾ, ਸੰਗਤ ਨੇ ਬਹੁਤ ਸਹਿਯੋਗ ਦਿੱਤਾ ਤੇ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਬਈ ਬਹੁਤ ਵਧੀਆ ਪੀਸਫੁਲ ਇਲੈਕਸ਼ਨ ਹੋਇਆ ਤੇ ਪੀਸਫੁਲੀ ਗਿਣਤੀ ਹੋਈ, ਤੇ ਇਸ ਗੱਲ ਤੇ ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ ਤੇ ਸੰਗਤ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਜਿੱਤਣ ਵਾਲੇ ਭਰਾ ਨੂੰ ਮੁਬਾਰਕਾਂ ਦਿੰਦੇ ਹਾਂ।
ਅਹ ਬਰਾੜ ਸਾਹਿਬ, ਬਰਾੜ ਸਾਹਿਬ, ਕਿਸ ਤਰ੍ਹਾਂ ਦਾ ਰਿਹਾ ਲੱਗਦਾ ਤੁਹਾਨੂੰ?
ਜੀ। ਦੇਖੋ, ਗੱਲ ਇਹ ਵੀ ਪਹਿਲਾਂ ਤਾਂ ਮੇਰਾ ਬੇਟੇ ਸਮਾਨ ਹੈ, ਇਹਨੂੰ ਲੱਖ ਲੱਖ ਵਧਾਈਆਂ। ਸਾਰਿਆਂ ਨਾਲੋਂ ਖੁਸ਼ੀ ਦੀ ਗੱਲ ਇਹ ਹੋਈ ਕਿ ਜੋ ਅਸੀਂ ਸੋਚਦੇ ਸੀ ਸਾਰਾ ਕੁਝ ਉਹਦੇ ਉਲਟ ਹੋਇਆ। ਅਸੀਂ ਸੋਚਦੇ ਸੀ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਪਹਿਲਾਂ ਤਾਂ ਕਾਗਜ਼ ਰਿਜੈਕਟ ਕਰਾਊਗੀ, ਜੇ ਤੋਂ ਕਾਗਜ਼ ਰਿਜੈਕਟ ਨਾ ਹੋਏ ਤਾਂ ਇੱਥੇ ਗਿਣਤੀ 'ਚ ਰੌਲਾ ਪਾਊਗੀ ਜਾਂ ਮਤਲਬ ਵੀ ਵੋਟ ਕੈਪਚਰਿੰਗ ਕਰੂਗੀ।
ਲੇਕਿਨ ਗੱਲ ਇੱਕ ਬਹੁਤ ਪੀਸਫੁਲ, ਬਹੁਤ ਫੇਅਰ ਇਲੈਕਸ਼ਨ ਹੋਇਆ। ਸਾਨੂੰ ਭੋਰਾ ਵੀ ਖਤਰਾ ਨਹੀਂ ਲੱਗਾ, ਕਿਸੇ ਗੱਲ ਦਾ ਡਰ ਨਹੀਂ ਲੱਗਾ ਵੀ ਸਾਡੇ ਨਾਲ ਕੋਈ ਵੀ ਧੱਕਾ ਹੋਊਗਾ। ਦੇਖੋ, ਜਿੱਤ ਹਾਰ ਇੱਕ ਨੇ ਜਿੱਤਣਾ। ਇਹ ਤਿੰਨੇ ਇਲੈਕਸ਼ਨ ਜਿਹੜੇ ਸੀ, ਇਹ ਪਾਰਟੀਆਂ ਦੇ ਇਲੈਕਸ਼ਨ ਸੀ, ਸਾਰੇ ਪਾਰਟੀ ਦੇ ਨਿਸ਼ਾਨ ਤੋਂ ਲੜੇ ਆ ਔਰ ਪਾਰਟੀਆਂ ਜਿਸ ਤਰ੍ਹਾਂ ਆਪਦੇ ਤਰੀਕੇ ਨਾਲ ਕੰਮ ਕਰਦੀਆਂ, ਉਹ ਕਰਦੀਆਂ ਰਹਿਣੀਆਂ ਤੇ ਕਰਦੀਆਂ ਰਹਿਣਗੀਆਂ ਵੀ। ਲੇਕਿਨ ਆਹ ਜਿਹੜਾ ਇਲੈਕਸ਼ਨ ਹੈ, ਮੈਂ ਸਮਝਦਾ ਵੀ ਸਾਡੇ ਸਾਰਿਆਂ ਵਾਸਤੇ ਬਹੁਤ ਵਧੀਆ ਰਿਹਾ, ਕਿਉਂਕਿ ਅਸੀਂ ਸਾਰਿਆਂ ਨੇ ਰਲ ਕੇ ਇਲੈਕਸ਼ਨ ਲੜਿਆ ਸੀ। ਸਾਡੇ 'ਚ ਕੋਈ ਮਤਭੇਦ ਨਹੀਂ ਸੀ, ਕੋਈ ਕਿਸੇ ਦੇ ਦੂਸ਼ਣ ਨਹੀਂ ਲਾਇਆ, ਕੋਈ ਕਿਸੇ ਦੇ ਖਿਲਾਫ ਸਟੇਜ ਤੇ ਵੀ ਕਿਸੇ ਨੇ ਨਾਂ ਲੈ ਕੇ ਕਿਸੇ ਦੇ ਖਿਲਾਫ ਨਹੀਂ ਬੋਲਿਆ। ਐਦੋਂ ਵਧੀਆ ਇਲੈਕਸ਼ਨ ਹੋਰ ਕੀ ਹੋ ਸਕਦਾ?